ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ, ਸਾਨੂੰ ਵੋਟਾਂ ਵੇਲੇ ਹੀ ਆਪਣੀ ਸਿੱਖੀ ਯਾਦ ਕਿਉਂ ਆਉਂਦੀ ਹੈ? ਦੋਸਤੋ, ਅੱਜ ਦੇ ਸਮੇਂ ਬਾਬਾ ਨਾਨਕ ਜੀ ਦੀ ਸਿੱਖੀ ਬਿਲਕੁਲ ਖਤਮ ਹੋਣ ਕਿਨਾਰੇ ਹੈ, ਕਿਉਂਕਿ ਅਸੀਂ ਬਾਬਾ ਨਾਨਕ ਜੀ ਵੱਲੋਂ ਜਾਂ ਸਾਡੇ ਬਾਕੀ ਗੁਰੂਆਂ ਵੱਲੋਂ ਕਹੀ ਹੋਈ ਇੱਕ ਵੀ ਗੱਲ ਨਹੀਂ ਮੰਨਦੇ। ਸਾਡੇ ਸਿੱਖੀ ਵਾਲੇ ਲਿਬਾਸ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ, ਪਰ ਅਸੀਂ ਜਾਂ ਤਾਂ ਬਾਬੇ ਨਾਨਕ ਦੀ ਸਿੱਖੀ ਤੋਂ ਆਪਣੀ ਬੇਸਮਝੀ ਕਰਕੇ ਭਟਕ ਗਏ ਹਾਂ ਅਤੇ ਜਾਂ ਫਿਰ ਅਸੀਂ ਕੁਝ ਕਥਾਵਾਚਕਾਂ ਜਾਂ ਬਾਬਿਆਂ ਦੀ ਗੱਲ ਮੰਨ ਕੇ ਆਪਣੇ ਰਸਤੇ ਤੋਂ ਭਟਕ ਗਏ ਹਾਂ। ਸਾਡੇ ਗੁਰੂ ਸਾਹਿਬਾਨਾਂ ਨੇ ਜਿਸ ਮਕਸਦ ਨਾਲ ਗੁਰਬਾਣੀ ਦੀ ਰਚਨਾ ਕੀਤੀ ਸੀ, ਜਿਸ ਉੱਪਰ ਉਹਨਾਂ ਦੇ ਦੋ ਸੌ ਉਨਤਾਲੀ ਸਾਲ ਲੱਗ ਗਏ ਸਨ ਅਤੇ ਜਿਸ ਵਾਸਤੇ ਉਹਨਾਂ ਨੇ ਮੁਗਲਾਂ ਦੇ ਅਣਗਿਣਤ ਤਸੀਹੇ ਝੱਲੇ, ਪਰ ਅਸੀਂ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਲੋਕਾਂ ਨੇ ਉਹਨਾਂ ਦੀ ਕਾਣੀ ਕੌਡੀ ਦੀ ਵੀ ਉਹਨਾਂ ਦੀ ਮਿਹਨਤ ਦੀ ਕਦਰ ਨਹੀਂ ਕੀਤੀ। ਜੇਕਰ ਉਹਨਾਂ ਨੇ ਕਿਹਾ ਸੀ ਕਿ ਕੋਈ ਦੇਵੀ ਦੇਵਤਾ ਨਹੀਂ ਹੁੰਦਾ, ਤਾਂ ਅਸੀਂ ਆਪਣੇ ਘਰਾਂ ਵਿੱਚ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਰੱਖ ਕੇ ਉਹਨਾਂ ਦੀ ਪੂਜਾ ਕਰਨ ਲੱਗ ਪਏ। ਜੇਕਰ ਉਹਨਾਂ ਨੇ ਕਿਹਾ ਕਿ ਕਿਸੇ ਕਿਸਮ ਦਾ ਕੋਈ ਚਮਤਕਾਰ ਨਹੀਂ ਹੁੰਦਾ, ਤਾਂ ਅਸੀਂ ਕਥਾਵਾਚਕਾਂ ਤੋਂ ਸਾਡੇ ਗੁਰੂਆਂ ਨਾਲ ਜੁੜੀਆਂ ਚਮਤਕਾਰ ਵਾਲੀਆਂ ਕਹਾਣੀਆਂ ਸੁਣ ਕੇ ਜੈਕਾਰੇ ਲਾਉਣ ਲੱਗ ਪਏ। ਜੇਕਰ ਉਹਨਾਂ ਨੇ ਕਿਹਾ ਕਿ ਤੀਰਥਾਂ ਉੱਪਰ ਇਸ਼ਨਾਨ ਕਰਨ ਦਾ ਮਨੁੱਖ ਨੂੰ ਕੋਈ ਲਾਭ ਨਹੀਂ ਹੁੰਦਾ, ਤਾਂ ਅਸੀਂ ਥਾਂ ਥਾਂ 'ਤੇ ਜਾ ਕੇ ਸਰੋਵਰਾਂ ਵਿੱਚ ਚੁੰਬੀਆਂ ਮਾਰਨ ਲੱਗ ਪਏ। ਜੇਕਰ ਉਹਨਾਂ ਨੇ ਕਿਹਾ ਕਿ ਸਰੋਵਰ, ਦਰੱਖਤਾਂ ਜਾਂ ਕਿਸੇ ਸਥਾਨ ਵਿੱਚ ਕੋਈ ਸ਼ਕਤੀ ਨਹੀਂ ਹੁੰਦੀ, ਤਾਂ ਅਸੀਂ ਥਾਂ ਥਾਂ 'ਤੇ ਜਾ ਕੇ ਮੱਥੇ ਰਗੜਨ ਲੱਗ ਪਏ ਅਤੇ ਆਪਣੇ ਅੜੇ ਹੋਏ ਕੰਮ ਠੀਕ ਕਰਾਉਣ ਲੱਗ ਪਏ। ਥਾਂ ਥਾਂ 'ਤੇ ਜਾ ਕੇ ਦੁੱਧ ਚੜ੍ਹਾਉਣ ਲੱਗ ਪਏ, ਥਾਂ ਥਾਂ 'ਤੇ ਜਾ ਕੇ ਸ਼ਰਾਬਾਂ ਚੜ੍ਹਾਉਣ ਲੱਗ ਪਏ, ਨਿੱਕੇ ਨਿੱਕੇ ਜਹਾਜ਼ ਖਰੀਦ ਕੇ ਚੜ੍ਹਾਉਣ ਲੱਗ ਪਏ। ਜੇਕਰ ਉਹਨਾਂ ਨੇ ਕਿਹਾ ਕਿ ਪਿੱਤਰਾਂ ਦੇ ਸਰਾਧ ਪਾਉਣਾ ਇੱਕ ਅਡੰਬਰ ਹੈ, ਤਾਂ ਅਸੀਂ ਪੰਡਤਾਂ ਨੂੰ ਆਪਣੇ ਘਰ ਬੁਲਾ ਕੇ ਆਪਣੇ ਪਿੱਤਰਾਂ ਦੇ ਨਾਂ ਦੀ ਖੀਰ ਖਵਾਉਣ ਲੱਗ ਪਏ, ਲੀੜੇ ਕੱਪੜੇ ਜਾਂ ਬਰਤਨ ਦੇਣ ਲੱਗ ਪਏ। ਗੱਲ ਦਾ ਮੁਕਾ ਕਰੋ, ਅਸੀਂ ਬਾਬਾ ਨਾਨਕ ਜੀ ਦੀ ਸਿੱਖਿਆ ਦੇ ਬਿਲਕੁਲ ਇੱਕ ਸੌ ਅੱਸੀ ਡਿਗਰੀ ਉਲਟ ਕੰਮ ਕਰਨ ਲੱਗ ਪਏ। ਕਹਿਣ ਦਾ ਭਾਵ ਅਸੀਂ ਬਾਬਾ ਨਾਨਕ ਜੀ ਵਾਲੀ ਸਿੱਖੀ ਨੂੰ ਭੁਲਾ ਹੀ ਦਿੱਤਾ ਹੈ ਅਤੇ ਨਾ ਹੀ ਕਦੇ ਬਾਬੇ ਨਾਨਕ ਜੀ ਦੀ ਸਿੱਖੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ।
ਕਾਰਨ ਇਹ ਹੈ ਕਿ ਜਿੱਥੋਂ ਸਾਨੂੰ ਬਾਬੇ ਨਾਨਕ ਜੀ ਦੀ ਸਿੱਖੀ ਦਾ ਪਤਾ ਲੱਗਣਾ ਸੀ, ਬਾਬਾ ਨਾਨਕ ਜੀ ਦੇ ਗਿਆਨ ਦਾ ਪਤਾ ਲੱਗਣਾ ਸੀ, ਉਸ ਗਿਆਨ ਨੂੰ ਅਸੀਂ ਰੁਮਾਲਿਆਂ ਨਾਲ ਢੱਕ ਕੇ ਰੱਖ ਦਿੱਤਾ ਅਤੇ ਕਦੀ ਵੀ ਉਸ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਅਸੀਂ ਸੁਬਾਹ ਸ਼ਾਮ ਗੁਰਦੁਆਰੇ ਗਏ, ਮੱਥਾ ਟੇਕਿਆ, ਅੱਖਾਂ ਮੀਚ ਕੇ ਬੈਠ ਗਏ। ਬਾਬਾ ਜੀ ਨੇ ਕੀ ਸਾਨੂੰ ਪੜ੍ਹ ਕੇ ਸੁਣਾਇਆ ਕੋਈ ਪਤਾ ਨਹੀਂ। ਅਰਦਾਸ ਹੋਈ, ਫਿਰ ਜੈਕਾਰੇ ਛੱਡੇ, ਦੇਗਾਂ ਛਕ ਕੇ ਅਤੇ ਵਾਹਿਗੁਰੂ ਵਾਹਿਗੁਰੂ ਕਰਦੇ ਘਰੇ ਆ ਗਏ। ਬਾਬੇ ਨਾਨਕ ਜੀ ਦੀ ਸਿੱਖੀ ਜਾਵੇ ਢੱਠੇ ਖੂਹ ਵਿੱਚ, ਸਾਨੂੰ ਕੋਈ ਮਤਲਬ ਨਹੀਂ ਹੁੰਦਾ। ਪਰ ਜਿਉਂ ਹੀ ਐਮ ਐਲ ਏ ਜਾਂ ਐਮ ਪੀ ਦੀਆਂ ਵੋਟਾਂ ਆਉਂਦੀਆਂ ਹਨ ਤਾਂ ਸਾਨੂੰ ਇੱਕਦਮ ਸਿੱਖੀ ਦੀ ਯਾਦ ਸਤਾਉਣ ਲੱਗ ਪੈਂਦੀ ਹੈ। ਫਿਰ ਪ੍ਰਚਾਰ ਹੋਣ ਲੱਗਦਾ ਕਿ ਬਾਈ ਆਪਣਾ ਗੰਨੇ ਵਾਲੇ ਨੂੰ ਵੋਟ ਪਾਉਣ ਦਾ ਹੱਕ ਬਣਦਾ ਹੈ, ਉਸਦੇ ਭਾਪੇ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਹਰਿਮੰਦਰ ਸਾਹਿਬ ਦਾ ਬਦਲਾ ਲਿਆ ਸੀ। ਫਿਰ ਯੂਟਿਊਬ ਜਾਂ ਫੇਸਬੁੱਕ 'ਤੇ ਉਸਦੀ ਪ੍ਰਸ਼ੰਸਾ ਵਿੱਚ ਵੀਡੀਓ ਆਉਣ ਲੱਗ ਪੈਂਦੀਆਂ ਹਨ। ਬਈ ਜਿਸ ਆਦਮੀ ਦੀ ਜ਼ਮੀਰ ਜਾਗਦੀ ਹੈ ਤਾਂ ਗੰਨੇ ਨੂੰ ਵੋਟ ਪਾਉਣ ਦਾ ਹੱਕ ਬਣਦਾ ਹੈ। ਘਰਾਂ ਉੱਪਰ ਉਸ ਪਾਰਟੀ ਦੇ ਝੰਡੇ ਲਗਾ ਦਿੱਤੇ ਜਾਂਦੇ ਹਨ, ਸਟਿੱਕਰ ਲਾ ਦਿੱਤੇ ਜਾਂਦੇ ਹਨ, ਟਰੈਕਟਰਾਂ ਉੱਪਰ ਝੰਡੇ ਲਗਾ ਲਏ ਜਾਂਦੇ ਹਨ, ਕਾਰਾਂ ਉੱਪਰ ਝੰਡੇ ਲਗਾ ਲਏ ਜਾਂਦੇ ਹਨ। ਬਸ ਇਉਂ ਲੱਗਦਾ ਜਿਵੇਂ ਕੁੰਭਕਰਨ ਵਾਲੀ ਨੀਂਦ ਵਿੱਚ ਸੁੱਤੀ ਹੋਈ ਇਹ ਸਿੱਖੀ ਇੱਕਦਮ ਉੱਠ ਕੇ ਛਾਲਾਂ ਮਾਰਨ ਲੱਗ ਪਈ ਹੋਵੇ। ਪਰ ਅਸੀਂ ਕਦੇ ਨਹੀਂ ਸੋਚਿਆ ਕਿ ਜਿਹੜੀ ਸਿੱਖੀ ਵੋਟਾਂ ਵੇਲੇ ਉੱਠ ਕੇ ਛਾਲਾਂ ਮਾਰਨ ਲੱਗ ਪਈ ਹੈ, ਉਹ ਬਾਬਾ ਨਾਨਕ ਜੀ ਵਾਲੀ ਸਿੱਖੀ ਨਹੀਂ ਹੈ। ਬਾਬਾ ਨਾਨਕ ਜੀ ਵਾਲੀ ਸਿੱਖੀ ਕਿਸੇ ਨੂੰ ਨਫ਼ਰਤ ਕਰਨਾ ਨਹੀਂ ਸਿਖਾਉਂਦੀ, ਕਿਸੇ ਨੂੰ ਡਰਾ ਧਮਕਾ ਕੇ ਰੱਖਣਾ ਨਹੀਂ ਸਿਖਾਉਂਦੀ। ਬਾਬਾ ਨਾਨਕ ਜੀ ਵਾਲੀ ਸਿੱਖੀ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੀ ਹੈ। ਬਾਬਾ ਨਾਨਕ ਜੀ ਵਾਲੀ ਸਿੱਖੀ ਸੱਚ ਨੂੰ ਦਬਾ ਕੇ ਰੱਖਣ ਵਾਸਤੇ ਨਹੀਂ ਕਹਿੰਦੀ। ਬਾਬੇ ਨਾਨਕ ਜੀ ਵਾਲੀ ਸਿੱਖੀ ਕਿਸੇ ਨੂੰ ਗੁਰਦੁਆਰੇ ਸੱਦ ਕੇ ਉਸਦੀ ਬੇਇੱਜ਼ਤੀ ਕਰਨ ਵਾਸਤੇ ਨਹੀਂ ਸਿਖਾਉਂਦੀ, ਉੱਥੇ ਕਿਆਂ ਕਿਆਂ ਕਰਨ ਵਾਸਤੇ ਨਹੀਂ ਸਿਖਾਉਂਦੀ। ਬਾਬਾ ਨਾਨਕ ਜੀ ਦੀ ਸਿੱਖੀ ਨੂੰ ਬਾਬਾ ਨਾਨਕ ਜੀ ਦੀ ਸਿੱਖੀ ਮਨੁੱਖ ਨੂੰ ਇੱਕ ਚੰਗਾ, ਇਮਾਨਦਾਰ, ਨਿਡਰ ਅਤੇ ਮਿਹਨਤੀ ਇਨਸਾਨ ਬਣਨ ਦਾ ਉਪਦੇਸ਼ ਦਿੰਦੀ ਹੈ। ਜੇਕਰ ਅਸੀਂ ਬਾਬੇ ਨਾਨਕ ਜੀ ਦੀ ਸਿੱਖੀ ਨੂੰ ਸਮਝਣਾ ਹੈ ਤਾਂ ਉਹ ਸਾਨੂੰ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੱਭਣੀ ਪਵੇਗੀ, ਸਮਝਣੀ ਪਵੇਗੀ। ਇਹ ਹੁਣ ਫੈਸਲਾ ਅਸੀਂ ਕਰਨਾ ਹੈ ਕਿ ਅਸੀਂ ਬਾਬੇ ਨਾਨਕ ਜੀ ਦੇ ਸਿੱਖ ਬਣਨਾ ਹੈ ਜਾਂ ਕਥਾਵਾਚਕ ਜਾਂ ਬਾਬਿਆਂ ਦੇ ਸਿੱਖ ਬਣਨਾ ਹੈ। ਫੈਸਲਾ ਹੁਣ ਤੁਹਾਡੇ ਆਪਣੇ ਹੱਥ ਵਿੱਚ ਹੈ। ਸੋ ਦੋਸਤੋ, ਜੇਕਰ ਇਹ ਤੁਹਾਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਮੇਰੀ ਵੀਡੀਓ ਨੂੰ subscribe ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਬੋਲਦੇ ਸਮੇਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।